तो मैंने अपने लोगों को एक चीज समझाई हर महफिल में हर मंच से बोलता हूं कि दुश्मनी जमकर करो लेकिन ये गुंजाइश रहे कि अगर कभी हम दोस्त बन जाएं तो शर्मिंदा ना हो तो त्यौहार मनाना है और आज आपकी मौजूदगी में घोषणा करके जा रहा हूं कि एक शुक्रवार को यहां कुछ गलत अंसलों ने हमारे रिश्ते को खराब करने की कोशिश की थी अगले शुक्रवार को यहां के मुसलमानों को हम बिहारी कॉलोनी के लोग रोजा इफ्तार कराएंगे यही सफर खान पीछे का धन्यवाद आज सानू ਦੱਸਦੇ ਆ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਫੋਨੀ ਦੇ ਦੌਰਾਨ ਜਿਹੜਾ ਇੱਥੇ ਇੱਕ ਛੋਟਾ ਜਿਹਾ ਰਿਵਾਦ ਹੋ ਗਿਆ ਸੀਗਾ ਉਹਨੂੰ ਦੋਨੇ ਹੀ ਧਿਰਾਂ ਨੇ ਜਿਹੜਾ ਹੈਗਾ ਸਾਡੇ ਪੀਸ ਕਮੇਟੀ ਜਿਹੜੀ ਹੈਗੀ ਆ ਉਹਦੇ ਐਫਰਟਸ ਦੇ ਨਾਲ ਮੈਂ ਦੋਨੇ ਧਿਰਾਂ ਦਾ ਜਿਹੜਾ ਹੈਗਾ ਵਾ ਪਰ ਆਸੀ ਭਾਈਚਾਰੇ ਦਾ ਵੀ ਔਰ ਮੋਸਨ ਭਾਈਚਾਰੇ ਦਾ ਥੈਂਕ ਯੂ ਕਰਦਾ ਕਿ ਇਹਨਾਂ ਨੇ ਆਪਣੀ ਸੂਝਬੂਝ ਦੇ ਨਾਲ ਜਿਆਲਾ ਇਹ ਬਹੁਤ ਵਧੀਆ ਜਿਹੜਾ ਹੈਗਾ ਡਿਸੀਜਨ ਕੀਤਾ ਹੈ ਕਿ ਅਸੀਂ ਇੱਕ ਹੀ ਸਮਾਜ ਦੇ ਵਿੱਚ ਆ ਔਰ ਸਾਰਾ ਪ੍ਰਭੂ ਇੱਕ ਹੈ ਉਹਨੂੰ ਮੰਨਦੇ ਹੋયા ਸਾਰਿਆਂ ਨੇ ਇੱਕੋ ਜਿਹੜੀ ਗੱਲ ਕਰਦੇ ਹੋયા ਇੱਕ ਦੂਜੇ ਨਾਲ ਸਾਂਝ ਪਾਈ ਹੈ ਔਰ ਫਿਰ ਜੱਪੀਆਂ ਪਾਈਆਂ ਕਿਉਂਕਿ ਇਹੜਾ ਇੱਕੋ ਹੀ ਹੈਗੇ ਨੇ ਔਰ ਮੈਂ ਦੋਵਾਂ ਧਿਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਇਹ ਜਿਹੜੀ ਹੈਗੀ ਹੈ ਇਹਨਾਂ ਨੇ ਆਪਣੀ ਸੂਝਬੂਝ ਵਿਖਾਈ ਹੈ ਤੇ ਜਿਸ ਦੇ ਨਾਲ ਅਸੀਂ ਲੁਧਿਆਣੇ ਦੇ ਵਿੱਚ ਆਪਣਾ ਅਮਨ ਸ਼ਾਂਤੀ ਕਾਇਮ ਰੱਖ ਪਾਵਾਂਗੇ ਇਹਨਾਂ ਦੋਵਾਂ ਧਿਰਾਂ ਦਾ ਸਾਡੀ ਪੰਜਾਬ ਪੁਲਿਸ ਲੁਧਿਆਣਾ ਪੁਲਿਸ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਖਾਸ ਕਰਕੇ ਸਾਰਿਆਂ ਸੱਜਣਾ ਦਾ ਜਿਹਨਾਂ ਨੇ ਸਾਨੂੰ ਇੱਥੇ ਸਹਿਯੋਗ ਦਿੱਤਾ ਉਹਨਾਂ ਦਾ ਬਿਨਾ ਨਾਮ ਲਿਆ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਥੈਂਕ ਯੂ ਜੀ ਔਰ ਪੀਸ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਜੀ ਹੁਣ ਇਹਨਾਂ ਨੂੰ ਕਰ ਲੈ ਇੱਕ ਮਿੰਟ ਜੀ ਐਨਾ ਦੀ ਅੱਜ ਤੋਂ ਜਿਹੜਾ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਇੱਕ ਮਾਮਲਾ ਇੱਥੇ ਬਿਹਾਰੀ ਕਲੋਨੀ ਚ ਹੋਇਆ ਸੀ ਤੇ ਅੱਜ ਦੋਨੋਂ ਧਿਰਾਂ ਦੇ ਪਤਵੰਤੇ ਸੱਜਣਾਂ ਨੇ ਬੈਠ ਕੇ ਇੱਕ ਦੂਜੇ ਨਾਲ ਜੋ ਗਲਤਫਹਿਮੀਆਂ ਸੀ ਦੂਰ ਕਰ ਲਈਆਂ ਤੇ ਹੁਣ ਇਹਨਾਂ ਦਾ ਕੋਈ ਆਪਸ ਵਿੱਚ ਨਾਰਾਜ਼ਗੀ ਨਹੀਂ ਹੈ ਕੋਈ ਵਿਲਾਸ਼ਿਕਵਾ ਨਹੀਂ ਹੈ ਔਰ ਅਗਰ ਕੋਈ ਲੋਗ ਇੱਥੇ ਗਲਤ ਸਿਆਸਤ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਇਹ ਸਬਕ ਹੈ ਕਿ ਵੀ ਜੋ ਭਾਈਚਾਰਾ ਹੈ ਉਹ ਭਾਈਚਾਰਾ ਰਹਿੰਦਾ ਟੁੱਟਦਾ ਨਹੀਂ ਹੈ ਕਿਉਂਕਿ ਜਦੋਂ ਇਹ ਸਮਝ ਲਓ ਕਿ ਗਵਾਂਢੀ ਪੰਨਾ ਰਿਸ਼ਤੇਦਾਰਾਂ ਤੋਂ ਕੰਮ ਆਂਦਾ ਔਰ ਇਹਨਾਂ ਦੀਆਂ ਜ਼ਿੰਦਗੀਆਂ ਗੁਜ਼ਰਗੀਆਂ ਤੀਜੀ ਚੌਥੀ ਪੀੜ੍ਹੀ ਹੋਗੀ ਮੇਰੇ ਖਿਆਲ ਨਾਲ ਮੈਨੂੰ ਪਤਾ ਲੱਗਿਆ ਕਿ ਇਕੱਠੇ ਰਹਿੰਦੇ ਨੇ ਤੇ ਇਹ ਅਸੀਂ ਦੁਆ ਵੀ ਕਰਦੇ ਆਂ ਕਿ ਇਹ ਤਿਆਰ ਅ मिलजुल के रेंते रहन रें। और मैं सारे का धनवाद कर दें इसलिए कि जिन्हें जिन्होंने कोशिश की दोनों तिर जेड़े आप खोजन धनबाद जय मां भवानी जय पूर्वांचल जय पंजाब हमें इस बात की प्रसन्नता है उसके पहले बशीर बद्र साहब का शेर याद आता है कि हम एक है भाई चार नहीं इस घर में कोई दीवार नहीं वेरी oh, गुड और मैंने आज सवेरे अपने लोगों से कहा हमारे बुजुर्ग और हमारे बड़े और हमारे मार्गदर्शक भाई खड़े हैं मुस्किन खड़े हैं एडीसीपी साहब खड़े हैं एसीपी साहब लोग खड़े हैं कि मैंने अपने लोगों को एक चीज समझाई हर महफिल में हर मंच से बोलता हूं कि दुश्मनी जमकर करो लेकिन ये गुंजाइश रहे कि अगर कभी हम दोस्त बन जाएं तो शर्मिंदा ना हो तो त्योहार मनाना है और आज आपकी मौजूदगी में घोषणा करके जा रहा हूं कि एक शुक्रवार को यहां कुछ गलत अंसलों ने हमारे रिश्ते को खराब करने की कोशिश की थी अगले शुक्रवार को यहां के मुसलमानों को हम बिहारी कॉलोनी के लोग रोजा इफ्तार कराएंगे यही दफ्तर खान बिछेगा धन्यवाद